ਮਾਤਾ ਪਿਤਾ ਦੇ ਕੀਤੇ ਨੂੰ ਵੀ ਯਾਦ ਰੱਖੀਏ। ਜਿਸ ਮਾਤਾ ਪਿਤਾ ਨੇ ਸਾਨੂੰ ਪਾਲ ਪੋਸ਼ ਕੇ ਵੱਡਾ ਕੀਤਾ, ਬੜੀ ਕੁਰਬਾਨੀ ਹੁੰਦੀ ਆ ਮਾਂ ਪਿਓ ਦੀ, ਗੱਲ ਮੁੱਕੀ, ਐਨ ਆਪਣਾ ਖੂਨ ਪਿਲਾ ਦਿੰਦੇ ਆ ਬੱਚਿਆਂ ਨੂੰ। ਹਰ ਮਾਤਾ ਪਿਤਾ ਆਪਣੇ ਧੀ ਨੂੰ, ਪੁੱਤ ਨੂੰ ਆਪਣਾ ਖੂਨ ਪਿਲਾ ਕੇ ਪਾਲਦੇ ਆ ਨਾ। ਮਾਂ ਦਾ ਦੁੱਧ ਮਾਂ ਦਾ ਖੂਨ ਹੁੰਦਾ ਹੈ ਤੇ ਬਾਪ ਬਾਪ ਦੀ ਖੂਨ ਪਸੀਨੇ ਦੀ ਕਮਾਈ, ਉਹ ਵੀ ਖੂਨ ਹੀ ਹੁੰਦਾ ਨਾ। ਸੋ ਇਹ ਵੀ ਯਾਦ ਰੱਖੀਏ, ਕਿਉਂਕਿ ਇਹ ਵੀ ਕਿਰਤ ਘਣਤਾ 'ਚ ਵੱਧਦੀ ਜਾਂਦੀ ਹੈ। ਜਿਹੜੇ ਸੁਣਦੇ ਹੋ ਸਿਆਣੇ ਬੈਠੋ ਕਿ ਐਸੀ ਗੱਲ ਨਹੀਂ, ਪਰ ਕਈ ਜਿਨ੍ਹਾਂ ਕੋਲ ਗੁਰੂ ਦੀ ਮੱਤ ਨਹੀਂ, ਭਾਵ ਉਹ ਰੱਬ ਵੱਲੋਂ ਵੀ ਕਿਰਤਘਣ ਹੋ ਗਏ, ਰੱਬ ਦੇ ਕੀਤੇ ਨੂੰ ਭੁੱਲ ਗਏ, ਗੁਰੂ ਦੇ ਕੀਤੇ ਨੂੰ ਭੁੱਲ ਗਏ, ਮਾਤਾ ਪਿਤਾ ਦੇ ਕੀਤੇ ਨੂੰ ਭੁੱਲ ਗਏ। ਤਾਂਹੀਓ ਤਾਂ ਬਿਰਧ ਆਸ਼ਰਮਾਂ ਦੀ ਗਿਣਤੀ ਵੱਧਦੀ ਜਾਂਦੀ ਹੈ। ਠੀਕ ਹੈ ਜੀ, ਜਿਹਦੇ ਨਾ ਹੋਵੇ ਕੋਈ ਉਹ ਤਾਂ ਵੱਖਰਾ ਵਿਸ਼ਾ, ਚਲੋ ਬਿਰਧ ਆਸ਼ਰਮ ਜਾਣਾ ਪੈਂਦਾ, ਪਰ ਕਈਆਂ ਦੇ ਤਾਂ ਇੱਥੋਂ ਤੱਕ ਸੁਣਨ ਵਿੱਚ ਆਇਆ, ਉਹ ਜੋ ਉਹ ਜੋ ਇੰਟਰਵਿਊ ਵਗੈਰਾ ਮੈਂ ਸੁਣੀ ਬਿਰਧ ਆਸ਼ਰਮ ਦੇ ਵਿੱਚ, ਕਈ ਤਾਂ ਐਸੀ ਇੰਟਰਵਿਊ ਸੁਣੀ ਜਿਹਨੂੰ ਪੁੱਛਿਆ, ਹਾਂ ਜੀ ਬਾਪੂ ਜੀ ਕਿੰਨਾ ਚਿਰ ਹੋ ਗਿਆ ਇੱਥੇ ਰਹਿੰਦਿਆਂ ਨੂੰ? ਇੱਥੇ ਜੀ ਮੈਨੂੰ ਪੰਜ ਸਾਲ ਹੋ ਗਏ। ਕੀ ਗੱਲ ਤੁਹਾਡੇ ਬੱਚਾ ਨਹੀਂ ਜੀ ਕੋਈ? ਨਾ ਜੀ, ਚਾਰ ਪੁੱਤ ਨੇ ਮੇਰੇ। ਅੱਛਾ, ਚਾਰ ਪੁੱਤ ਹੈ ਬਾਪੂ ਤੇਰੇ? ਹਾਂ ਜੀ। ਨੂੰਹਾਂ ਚਾਰ ਹੋ ਗਈਆਂ? ਕਹਿੰਦੇ ਹਾਂ, ਚਾਰੇ ਨੂੰਹਾਂ, ਚਾਰੇ ਵਿਆਹੇ ਆ, ਪੋਤੇ ਪੋਤੀਆਂ ਵੀ ਆ। ਕਹਿੰਦਾ ਉੱਥੇ ਤਾਂ ਹੁਣ ਸਾਹਮਣੇ ਤਾਂ ਕੀ ਕਹਿਣਾ ਹੈ, ਬਾਅਦ ਚ ਸੋਚਣਾ ਪੈਂਦਾ ਹੈ ਵੀ ਜਿਸ ਮਾਤਾ ਪਿਤਾ ਨੇ ਚਾਰ ਪੁੱਤ ਪਾਲਤੇ, ਧੀਆਂ ਵੀ ਹੋਣਗੀਆਂ। ਸੋਚੋ ਜਰਾ ਅੱਗੇ ਸਾਰਾ। ਹੁਣ ਉਹ ਚਾਰ ਪੁੱਤ, ਚਾਰ ਨੂੰਹਾਂ, ਅੱਠ ਹੋ ਗਏ ਨਾ, ਅੱਠ ਹੋ ਗਏ ਨਾ, ਅੱਠ ਪੋਤੇ ਪੋਤੀਆਂ, ਚਲੋ ਬੱਚੇ ਛੱਡ ਦਿਓ, ਅੱਠ, ਅੱਠਾਂ ਤੋਂ ਇਕੱਲੇ ਮਾਤਾ ਪਿਤਾ ਨਹੀਂ ਸਮਝਦੇ, ਉਹਨੇ ਇਕੱਲੇ ਨੇ ਪਾਲਤੇ ਸਾਰੇ, ਅੱਠ ਹੋ ਗਏ ਨਾ, ਅੱਠਾਂ ਤੋਂ ਮਾਂ ਪਿਓ ਨਹੀਂ ਸਮਝਦਾ। ਕਈ ਇਹ ਕਈ ਥਾਵਾਂ ਤੇ ਇਹੋ ਜਿਹੀ ਔਲਾਦ ਹੈਗੀ ਹੈ। ਹਾਂਜੀ, ਜਿਹਦੇ ਚਾਰ ਪੁੱਤ ਤੇ ਮਾਂ ਪਿਓ ਕਿੱਥੇ ਨੇ? ਬਿਰਧ ਆਸ਼ਰਮਾਂ ਦੇ ਵਿੱਚ। ਨਲਾਇਕ ਔਲਾਦ ਕਹਿ ਸਕਦੇ ਨੇ ਇਹ, ਗੁੱਸਾ ਇਹ ਗਲਤ ਲਫ਼ਜ਼ ਤਾਂ ਨਹੀਂ ਨਾ, ਨਲਾਇਕ ਔਲਾਦ ਕਹਿ ਸਕਦੇ ਨਾ ਵੀ ਇਹੋ ਜਿਹੀ ਨਲਾਇਕ ਔਲਾਦ ਦੇਖ ਲਓ, ਇਹੋ ਜਿਹੀ ਔਲਾਦ ਵੀ ਹੈਗੀ ਇੱਥੇ, ਇਹੋ ਜਿਹੀ ਔਲਾਦ ਵੀ ਹੈਗੀ ਇੱਥੇ ਜਿਨ੍ਹਾਂ ਨੂੰ ਮਾਂ ਪਿਓ ਦੀ ਰੋਟੀ ਮਹਿੰਗੀ ਹੋ ਜਾਂਦੀ ਹੈ। ਕਈ ਥਾਂ ਤੇ ਸੁਣਨ ਵਿੱਚ ਆਇਆ ਇਹ। ਸੋ ਕਿਉਂਕਿ ਇਹੋ ਜਿਹੇ ਐਡਰੈਸ ਤਾਂ ਹੁਣ ਦਿੱਤੇ ਨਹੀਂ ਜਾਂਦੇ, ਨਿੱਜੀ ਮਸਲੇ ਹੁੰਦੇ ਨੇ ਨਾ ਹੁਣ। ਹਾਂਜੀ, ਇੱਦਾਂ ਸੁਣਨ ਵਿੱਚ ਆਇਆ ਵੀ ਨਲਾਇਕ ਔਲਾਦ ਨੇ ਮਾਤਾ ਪਿਤਾ ਨੂੰ ਬੁਢਾਪੇ 'ਚ ਅੱਡੋ ਅੱਡੀ ਕਰਤਾ। ਮੈਨੂੰ ਬਹੁਤ ਸੁਣਨ ਵਿੱਚ ਆਇਆ, ਮਿਲੇ ਇੱਕ ਦੋ, ਅੱਡੋ ਅੱਡੋ ਅੱਡੀ ਕਿਵੇਂ ਭਲਾ? ਨਲਾਇਕ ਔਲਾਦ ਨੂੰ ਰੋਟੀ ਮਹਿੰਗੀ ਲੱਗਣ ਲੱਗ ਗਈ। ਮੰਨ ਲਓ ਦੋ ਪੁੱਤ, ਇੱਕ ਕਹਿੰਦਾ ਤੂੰ ਬੇਬੇ ਨੂੰ ਲੈ ਜਾ ਓਏ, ਜੇ ਪਿੰਡਾਂ ਵਾਲੀ ਬੋਲੀ, ਦੂਜਾ ਕਹਿੰਦਾ ਮੈਂ ਬਾਪੂ ਨੂੰ ਲੈ ਜਾਣਾ। ਭਾਵ ਕਿ ਦੋਨਾਂ ਨੂੰ ਅੱਡੋ ਅੱਡੀ ਰੋਟੀ ਦੇ ਦਿਆ ਕਰਾਂਗੇ, ਇਕੱਠਿਆਂ ਦੀ ਰੋਟੀ ਮਹਿੰਗੀ ਪੈਂਦੀ ਹੈ। ਦੋਨਾਂ ਦੀ ਰੋਟੀ ਦੇ ਚੱਕਰ ਵਿੱਚ ਨਲਾਇਕ ਔਲਾਦ ਨੇ ਮਾਤਾ ਪਿਤਾ ਨੂੰ ਅੱਡੋ ਅੱਡੀ ਕਰਤਾ। ਮਾਤਾ ਪਿਤਾ ਜੀਵਨ ਸਾਥੀ ਹੈ, ਬੁਢਾਪੇ 'ਚ ਵੀ ਇਕੱਠੇ ਰਹਿਣਾ ਚਾਹੁੰਦੇ ਆ ਮਾਂ ਪਿਓ, ਇਕੱਠੇ ਰਹਿਣਾ ਚਾਹੁੰਦੇ ਆ, ਪਰ ਨਲਾਇਕ ਔਲਾਦ ਨੇ ਬੁਢਾਪੇ 'ਚ ਮਾਂ ਪਿਓ ਅੱਡੋ ਅੱਡੀ ਕਰਤੇ। ਬੋਲੋ ਸਤਨਾਮ। ਜਿਉਂਦੇ ਵਿਛੋੜਤੇ।
ਮਰ ਕੇ ਤਾਂ ਵਿਛੋੜੇ ਸਭ ਦੇ ਹੀ ਪੈਣੇ ਐ, ਉਹ ਤਾਂ ਲਿਖੀ ਹੈ ਬਾਣੀ 'ਚ, ਸਭਨਾ ਮਰਨਾ ਆਇਆ ਵਿਛੋੜਾ ਸਭਨਾ, ਉਹ ਤਾਂ ਉਹ ਤਾਂ ਅਟੱਲ ਸੱਚਾਈ ਹੈ।
ਸਭਨਾ
ਪਰ ਕਈ ਵਿੱਚ ਤਾਂ ਇਹੋ ਜਿਹੀ ਔਲਾਦ ਹੈ ਜਿਨ੍ਹਾਂ ਨੇ ਜਿਉਂਦਿਆਂ ਨੂੰ ਵਿਛੋੜਤਾ, ਐਡੇ ਕਿਰਤ ਘਣਾ, ਜਿਉਂਦੇ ਮਾਂ ਪਿਓ ਵਿਛੋੜਤੇ, ਜਿਉਂਦੇ ਮਾਂ ਪਿਓ ਇਹੋ ਜਿਹੇ ਵੀ ਹੈਗੇ ਨੇ। ਇਸ ਕਰਕੇ ਇਹ ਭਾਈ ਇਹ ਨਾ ਹੋਵੇ, ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀਏ। ਭਾਈ ਗੁਰਦਾਸ ਜੀ ਬੜਾ ਸੋਹਣਾ ਲਿਖਦੇ ਆ, ਕਹਿੰਦੇ ਜੰਮੈ ਹਰੀ ਵਿਸਾਰਿਆ, ਵਿਆਹਿਆ ਮਾਂ ਪਿਓ ਵਿਸਾਰੇ। ਕਹਿੰਦੇ ਜਦੋਂ ਜੰਮਿਆ ਸੀ ਕਹਿੰਦੇ ਉਦੋਂ ਤਾਂ ਰੱਬ ਭੁੱਲ ਗਿਆ। ਲਿਵ ਛੁੜਕੀ ਲੱਗੀ ਤ੍ਰਿਸ਼ਨਾ ਮਾਇਆ ਅਮਰ ਵਰਤਾਇਆ। ਆਨੰਦ ਸਾਹਿਬ ਜੀ ਪੜ੍ਹਦੇ ਹਾਂ ਆਪਾਂ। ਇੱਧਰ ਭਾਈ ਗੁਰਦਾਸ ਜੀ ਕਹਿੰਦੇ ਜੰਮੈ ਹਰੀ ਵਿਸਾਰਿਆ, ਜਦੋਂ ਜਨਮ ਹੋਇਆ ਰੱਬ ਭੁੱਲ ਗਿਆ, ਲਿਵ ਟੁੱਟ ਗਈ। ਵਿਆਹਿਆ ਮਾਂ ਪਿਓ ਵਿਸਾਰੇ, ਜਦੋਂ ਵਿਆਹਿਆ ਗਿਆ ਉਦੋਂ ਮਾਂ ਪਿਓ ਨੂੰ ਭੁੱਲ ਗਿਆ। ਚਾਰ ਲਾਵਾਂ ਕਾਹਦੀਆਂ ਲੈ ਲਈਆਂ, ਮਾਂ ਪਿਓ ਦੀ ਗੱਲ ਹੀ ਸੁਣਨੋਂ ਹਟ ਗਿਆ। ਬੋਲੋ ਸਤਨਾਮ। ਇਹੋ ਜਿਹੇ ਵੀ ਹੁੰਦੇ ਨੇ। ਇਸ ਕਰਕੇ ਅੱਜ ਬੜਾ ਨਾਜ਼ੁਕ ਸਮਾਂ ਭਾਈ, ਮਾਤਾ ਪਿਤਾ ਦਾ ਸਤਿਕਾਰ ਕਰੋ। ਮਾਤਾ ਪਿਤਾ, ਦਾਦਾ ਦਾਦੀ, ਚਾਹੇ ਜੋ ਵੀ ਬਜ਼ੁਰਗ ਹੈ, ਸਭ ਨੇ ਬਜ਼ੁਰਗ ਹੋਣਾ ਇੱਕ ਦਿਨ, ਸਭ ਨੇ ਇੱਕ ਦਿਨ ਬਜ਼ੁਰਗ ਹੋਣਾ ਹੈ। ਜਾਂ ਕਈ ਮੈਂ ਇੰਦਾ ਕਹਿੰਦੇ ਦੇਖਿਆ, ਮੈਂ ਐਵੇਂ ਮੁੱਲੀ ਪਾਉਂਦੇ, ਬਾਪੂ ਤਾਂ ਖੰਘਦਾ ਰਹਿੰਦਾ। ਫਿਰ ਕਹਿਣਾ ਪਊਗਾ ਫਿਕਰ ਨਾ ਕਰੀ, ਤੂੰ ਇਹ ਤੋਂ ਵੱਧ ਖੰਘਿਆ ਕਰੇਂਗਾ। ਬੋਲੋ ਸਤਨਾਮ। ਤੈਨੂੰ ਖੰਘ ਇਹ ਤੋਂ ਵੱਧ ਹੋਣੀ ਹੈ। ਹਾਂਜੀ ਦੱਸੋ ਲੈ, ਇਹ ਖੰਘਦਾ ਹੈ, ਲੈ ਦੱਸ ਖੰਘਦਾ। ਰਹੋ ਵਿਚਾਰ। ਸੋ ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀਏ ਆਪਾਂ ਸਾਰੇ। ਮਾਤਾ ਪਿਤਾ ਦਾ ਖੂਨ ਨਾ ਪੀਏ ਵੱਡੇ ਹੋ ਕੇ। ਛੋਟਿਆਂ ਨੂੰ ਤਾਂ ਮਾਤਾ ਪਿਤਾ ਪਿਲਾਉਂਦੇ ਹੀ ਹੈ, ਵੱਡੇ ਹੋ ਕੇ ਖੂਨ ਪੀਣਾ ਕੀ ਹੁੰਦਾ? ਮਾੜੇ ਕੰਮ ਕਰਕੇ ਮਾਂ ਪਿਓ ਨੂੰ ਦੁਖੀ ਕਰਨਾ, ਮਾਪਿਆਂ ਦੀ ਕਮਾਈ ਮਾੜੇ ਕੰਮਾਂ ਤੇ ਲਾਉਣੀ, ਨਸ਼ੇ ਵਿਸ਼ਿਆਂ ਤੇ, ਭੈੜੇ ਕੰਮਾਂ ਤੇ ਲਾਉਣੀ। ਹਾਂਜੀ, ਕਦੇ ਵੀ ਮਾਤਾ ਪਿਤਾ ਨੂੰ ਦੁਖੀ ਨਾ ਕਰੀਏ, ਬੁਰੇ ਕੰਮ ਕਰਕੇ ਨੀਵਾਂ ਨਾ ਝੁਕਾਈਏ, ਤੇ ਮਾਤਾ ਪਿਤਾ ਨੂੰ ਕਦੇ ਵੀ ਬਿਰਧ ਆਸ਼ਰਮ 'ਚ ਨਾ ਛੱਡ ਕੇ ਆਈਏ। ਹਾਂ, ਬਹੁਤ ਮਾੜੀ ਗੱਲ ਹੈ। ਬੱਚਾ ਕਈ ਵਾਰੀ ਵਿਕਲਾਂਗ ਵੀ ਹੋਵੇ ਨਾ, ਜਿੰਨਾ ਚਿਰ ਮਾਤਾ ਪਿਤਾ ਜਿਉਂਦੇ ਐ, ਵਿਕਲਾਂਗ ਬੱਚੇ ਨੂੰ ਪਿੰਗਲਵਾੜੇ ਛੱਡ ਕੇ ਨਹੀਂ ਆਉਂਦੇ। ਬੜਾ ਦੇਖਿਆ ਮੈਂ ਬਠਿੰਡੇ, ਮੈਂ ਦੋ ਤਿੰਨ ਘਰਾਂ ਨੂੰ ਜਾਣਦਾ ਹੁਣ, ਹੋ ਸਕਦਾ ਸਿੰਘ ਵਿੱਚ ਹੀ ਬੈਠੇ ਹੋਣ ਸੁਣਨ ਵਾਸਤੇ ਇੱਕ ਦੋ। ਹਾਂਜੀ, ਬੱਚੇ ਉਹਨਾਂ ਦੇ ਵਿਕਲਾਂਗ ਹੈ, ਬਿਲਕੁਲ ਸੰਭਾਲ ਨਹੀਂ ਸਕਦੇ ਆਪਣਾ ਆਪ, ਘਰ ਹੀ ਰੱਖੀ ਬੈਠੇ ਹੈ, ਘਰ ਹੀ ਰੱਖਿਆ ਹੋਇਆ, ਬਜ਼ੁਰਗ ਹੋ ਗਏ ਨਾਲੇ ਮਾਂ ਪਿਓ। ਹਾਂਜੀ, ਬੱਚੇ ਨੂੰ ਘਰੇ ਪਿੰਗਲਵਾੜੇ ਛੱਡਿਆ, ਉਹ ਕਹਿੰਦੇ ਜਿਉਂਦੇ ਜਿਉਂਦੇ ਤਾਂ ਮੁਸ਼ਕਲ ਛੱਡ ਕੇ ਨਹੀਂ ਆਉਂਦੇ। ਮਾਂ ਕਹਿੰਦੀ ਜਿਉਂਦੇ ਤਾਂ ਮੈਂ ਛੱਡ ਕੇ ਨਹੀਂ ਆਉਂਦੀ। ਮਾਂ ਕਹਿੰਦੀ ਜਿਉਂਦੇ ਬੱਚੇ ਨੂੰ ਪਿੰਗਲਵਾੜੇ ਨਹੀਂ ਛੱਡ ਕੇ ਆਉਂਦੀ, ਜਿਉਂਦੀ ਜਿਉਂਦੀ। ਤੇ ਔਲਾਦ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਆਉਂਦੀ ਹੈ। ਇਹ ਅੱਜ ਦੇ ਸਮੇਂ ਤੇ ਮੈਂ ਗੱਲਾਂ ਕੀਤੀਆਂ, ਇਹ ਸਮਾਂ ਜ਼ਰੂਰੀ ਹੈ, ਤੋਂ ਲਾਈਵ ਵੀ ਚੱਲਦਾ, ਗੱਲ ਦੂਰ ਤੱਕ ਜਾਂਦੀ ਹੈ। ਤੁਸੀਂ ਵੀ ਦੂਜਿਆਂ ਨੂੰ ਸਮਝਾਇਓ, ਚੋ ਸਿਆਣੇ ਬੈਠੇ ਹੋ। ਸੋ ਗੱਲ ਚੱਲ ਸੀ ਇੱਦਾਂ, ਨਾ ਸ਼ੁਕਰੇ ਨਾ ਹੋਈਏ, ਰੱਬ ਵੱਲੋਂ ਵੀ ਕਿਰਤਘਣ ਨਾ ਹੋਈਏ, ਗੁਰੂ ਵੱਲੋਂ ਵੀ ਕਿਰਤਘਣ ਨਾ ਹੋਈਏ, ਮਾਤਾ ਪਿਤਾ ਵੱਲੋਂ ਵੀ ਅਕਿਰਤਘਣ ਨਾ ਹੋਈਏ। ਤੈਨੂੰ ਖੰਘ ਏਦੂੰ ਵੱਧ ਹੋਣੀ ਹੈ। ਹਾਂਜੀ ਦੱਸੋ ਲੈ, ਇਹ ਖੰਘਦਾ ਹੈ, ਲੈ ਦੱਸ ਖੰਘਦਾ।
ਰਹੋ ਵਿਚਾਰ। ਸੋ ਮਾਤਾ ਪਿਤਾ ਦੇ ਕੀਤੇ ਨੂੰ ਯਾਦ ਰੱਖੀਏ ਆਪਾਂ ਸਾਰੇ। ਮਾਤਾ ਪਿਤਾ ਦਾ ਖੂਨ ਨਾ ਪੀਏ ਵੱਡੇ ਹੋ ਕੇ। ਛੋਟਿਆਂ ਨੂੰ ਤਾਂ ਮਾਤਾ ਪਿਤਾ ਪਿਲਾਉਂਦੇ ਹੀ ਹੈ, ਵੱਡੇ ਹੋ ਕੇ ਖੂਨ ਪੀਣਾ ਕੀ ਹੁੰਦਾ? ਮਾੜੇ ਕੰਮ ਕਰਕੇ ਮਾਂ ਪਿਓ ਨੂੰ ਦੁਖੀ ਕਰਨਾ, ਮਾਪਿਆਂ ਦੀ ਕਮਾਈ ਮਾੜੇ ਕੰਮਾਂ ਤੇ ਲਾਉਣੀ, ਨਸ਼ੇ ਵਿਸ਼ਿਆਂ ਤੇ, ਭੈੜੇ ਕੰਮਾਂ ਤੇ ਲਾਉਣੀ। ਹਾਂਜੀ, ਕਦੇ ਵੀ ਮਾਤਾ ਪਿਤਾ ਨੂੰ ਦੁਖੀ ਨਾ ਕਰੀਏ, ਬੁਰੇ ਕੰਮ ਕਰਕੇ ਨੀਵਾਂ ਨਾ ਝੁਕਾਈਏ ਤੇ ਮਾਤਾ ਪਿਤਾ ਨੂੰ ਕਦੇ ਵੀ ਬਿਰਧ ਆਸ਼ਰਮ 'ਚ ਨਾ ਛੱਡ ਕੇ ਆਈਏ। ਹਾਂ, ਬਹੁਤ ਮਾੜੀ ਗੱਲ ਹੈ। ਬੱਚਾ ਕਈ ਵਾਰੀ ਵਿਕਲਾਂਗ ਵੀ ਹੋਵੇ ਨਾ, ਜਿੰਨਾ ਚਿਰ ਮਾਤਾ ਪਿਤਾ ਜਿਉਂਦੇ ਐ, ਵਿਕਲਾਂਗ ਬੱਚੇ ਨੂੰ ਪਿੰਗਲਵਾੜੇ ਛੱਡ ਕੇ ਨਹੀਂ ਆਉਂਦੇ। ਬੜਾ ਦੇਖਿਆ ਮੈਂ ਬਠਿੰਡੇ, ਮੈਂ ਦੋ ਤਿੰਨ ਘਰਾਂ ਨੂੰ ਜਾਣਦਾ ਹੁਣ, ਹੋ ਸਕਦਾ ਸਿੰਘ ਵਿੱਚ ਹੀ ਬੈਠੇ ਹੋਣ ਸੁਣਨ ਵਾਸਤੇ ਇੱਕ ਦੋ। ਹਾਂਜੀ, ਬੱਚੇ ਉਹਨਾਂ ਦੇ ਵਿਕਲਾਂਗ ਹੈ, ਬਿਲਕੁਲ ਸੰਭਾਲ ਨਹੀਂ ਸਕਦੇ ਆਪਣਾ ਆਪ, ਘਰ ਹੀ ਰੱਖੀ ਬੈਠੇ ਹੈ, ਘਰੇ ਹੀ ਰੱਖਿਆ ਹੋਇਆ, ਬਜ਼ੁਰਗ ਹੋ ਗਏ ਨਾਲੇ ਮਾਂ ਪਿਓ। ਹਾਂਜੀ, ਬੱਚੇ ਨੂੰ ਘਰੇ ਪਿੰਗਲਵਾੜੇ ਛੱਡਿਆ, ਉਹ ਕਹਿੰਦੇ ਜਿਉਂਦੇ ਜਿਉਂਦੇ ਤਾਂ ਮੁਸ਼ਕਲ ਛੱਡ ਕੇ ਨਹੀਂ ਆਉਂਦੇ। ਮਾਂ ਕਹਿੰਦੀ ਜਿਉਂਦੇ ਤਾਂ ਮੈਂ ਛੱਡ ਕੇ ਨਹੀਂ ਆਉਂਦੀ। ਮਾਂ ਕਹਿੰਦੀ ਜਿਉਂਦੇ ਬੱਚੇ ਨੂੰ ਪਿੰਗਲਵਾੜੇ ਨਹੀਂ ਛੱਡ ਕੇ ਆਉਂਦੀ, ਜਿਉਂਦੀ ਜਿਉਂਦੀ। ਤੇ ਔਲਾਦ ਮਾਂ ਪਿਓ ਨੂੰ ਬਿਰਧ ਆਸ਼ਰਮ ਛੱਡ ਆਉਂਦੀ ਹੈ। ਇਹ ਅੱਜ ਦੇ ਸਮੇਂ ਤੇ ਮੈਂ ਗੱਲਾਂ ਕੀਤੀਆਂ, ਇਹ ਸਮਾਂ ਜ਼ਰੂਰੀ ਹੈ, ਤੋਂ ਲਾਈਵ ਵੀ ਚੱਲਦਾ, ਗੱਲ ਦੂਰ ਤੱਕ ਜਾਂਦੀ ਹੈ। ਤੁਸੀਂ ਵੀ ਦੂਜਿਆਂ ਨੂੰ ਸਮਝਾਇਓ, ਚਲੋ ਸਿਆਣੇ ਬੈਠੇ ਹੋ। ਸੋ ਗੱਲ ਚੱਲ ਸੀ ਇੱਦਾਂ, ਨਾ ਸ਼ੁਕਰੇ ਨਾ ਹੋਈਏ, ਰੱਬ ਵੱਲੋਂ ਵੀ ਕਿਰਤਘਣ ਨਾ ਹੋਈਏ, ਗੁਰੂ ਵੱਲੋਂ ਵੀ ਕਿਰਤਘਣ ਨਾ ਹੋਈਏ, ਮਾਤਾ ਪਿਤਾ ਵੱਲੋਂ ਵੀ ਅਕਿਰਤਘਣ ਨਾ ਹੋਈਏ।